जीके साहब, वजह क्या रही आप आज अकाली दल में शामिल हुए हो, क्योंकि पिछले दिनों आपके ऊपर आरोप लगे और आपको पार्टी से निकाल दिया गया था।
ਵਾਂ ਕਿ ਬਈ ਜਿਹੜੇ ਆਰੋਪ ਲਗਾਏ ਸੀਗੇ ਔਰ ਸੁਖਬੀਰ ਸਿੰਘ ਬਾਦਲ ਨੇ ਹੀ ਜਿਹੜੇ ਆਪਣੇ ਉਹਨਾਂ ਦੇ ਉਸ ਵੇਲੇ ਮੁੱਖ ਸਲਾਹਕਾਰ ਸੀਗੇ, ਉਹਨਾਂ ਦੇ ਕਹਿਣ ਦੇ ਉੱਤੇ ਮੈਨੂੰ ਪਾਰਟੀ ਚੋਂ ਕੱਢਿਆ ਸੀਗਾ, ਤਾਂ ਮੈਂ ਖੁਦ ਅਸਤੀਫਾ ਦਿੱਤਾ ਸੀਗਾ। ਔਰ ਮੇਰਾ ਖਿਆਲ ਹੈ ਕਿ ਅੱਜ ਤੱਕ ਕੋਈ ਬੰਦਾ ਮੈਨੂੰ ਦੱਸ ਦੇਵੇ ਕਿ ਕਿਸੇ ਤੇ ਇਲਜ਼ਾਮ ਲੱਗੇ ਹੋਣ ਔਰ ਉਸਨੇ ਅਸਤੀਫਾ ਦਿੱਤਾ ਹੋਵੇ। ਮੈਂ ਸਮਝਦਾ ਵਾਂ ਕਿ ਅੱਜ ਉਹ ਆਪ ਤੁਰ ਕੇ ਮੈਨੂੰ ਜੇ ਜੁਆਇਨ ਕਰਾਉਣ ਆਏ ਨੇ, ਇਹ ਸਾਰੀ ਗੱਲਾਂ ਦਾ ਹੀ ਜਵਾਬ ਦੇ ਦਿੰਦਾ, ਇਹ ਸਾਰੀ ਚੀਜ਼ ਦਾ ਹੀ ਜਵਾਬ ਦੇ ਦਿੰਦਾ ਕਿ ਜਿਸ ਮਨਜੀਤ ਸਿੰਘ ਨੂੰ ਅਕਾਲੀ ਦਲ ਭਾਰ ਨਹੀਂ ਸੰਭਾਲ ਸਕਦਾ ਸੀ, ਅੱਜ ਅਕਾਲੀ ਦਲ ਉਸ ਨੂੰ ਵਾਪਸ ਜੁਆਇਨ ਕਰਾਉਣ ਆਇਆ। ਫਿਰ ਬਾਦਲ ਸਾਹਿਬ ਨਾਲ ਉਹਨਾਂ ਦੇ ਚੰਦੂ ਮਾਜਰਾ ਜੀ, ਨਾਲ ਉਹਨਾਂ ਦੇ ਭੂੰਦੜ ਸਾਹਿਬ, ਸੀਨੀਅਰ ਲੀਡਰਸ਼ਿਪ ਨਾਲ ਆਈ ਹੈ। ਕੋ ਅਕਾਲੀ ਦਲ ਦੀ ਮਜਬੂਰੀ ਤੁਸੀਂ ਕਹਿ ਲਓ, ਤੁਸੀਂ ਇਹ ਕਹੋ ਮਨਜੀਤ ਸਿੰਘ ਦੀ ਮਜਬੂਰੀ ਹੈ, ਤੁਸੀਂ ਇਹ ਕਹੋ ਸਰਨਾ ਸਾਹਿਬ ਦੀ ਮਜਬੂਰੀ ਹੈ ਜਿਹੜੇ ਬਾਈ ਸਾਲ ਲੜਦੇ ਰਹੇ ਅਕਾਲੀ ਦਲ ਦੇ ਨਾਲ। ਇਹ ਮਜਬੂਰੀ ਇਕੱਠਾ ਹੋਣਾ ਪਿਆ। ਤੁਸੀਂ ਇਹ ਆਖੋ ਕਿ ਅਸੀਂ ਕੋਈ ਪੋਲੀਟੀਕਲ ਸੌਦਾ ਕੀਤਾ ਜਾਂ ਸਾਡੀ ਕੋਈ ਪੋਲੀਟੀਕਲ ਮਜਬੂਰੀ ਸੀ, ਉਹ ਤਾਂ ਹੁੰਦੀ ਹੈ ਜਦੋਂ ਕੋਈ ਇਲੈਕਸ਼ਨ ਰਾਉਂਡ ਦੀ ਕਾਰਨਰ ਹੋਵੇ। ਇਲੈਕਸ਼ਨ ਤਾਂ ਕੋਈ ਹੈ ਨਹੀਂ ਕਿ ਮੈਂ, ਸਰਨਾ ਸਾਹਿਬ ਔਰ ਬਾਦਲ ਅਕਾਲੀ ਦਲ, ਅਸੀਂ ਤਿੰਨੋਂ ਇੱਕ ਦੂਜੇ ਦੇ ਖਿਲਾਫ ਇਦਾਂ ਲੜੇ ਆ ਕਿ ਜਿੱਦਾਂ ਕੋਈ ਇੱਕ ਦੂਜੇ ਦਾ ਲਿਹਾਜ਼ ਨਹੀਂ ਰੱਖਿਆ ਹੋਵੇ।
उन पूरे हालातों को आप कैसे देख रहे हैं?
ਦੇਖੋ, ਮੈਂ ਤੁਹਾਨੂੰ ਕੀ ਕਿਹਾ ਕਿ ਜਦੋਂ ਸਾਡੀਆਂ ਇਲੈਕਸ਼ਨਾਂ ਹੋਈਆਂ, ਅਸੀਂ ਇੱਕ ਦੂਜੇ ਦਾ ਲਿਹਾਜ਼ ਨਹੀਂ ਕੀਤਾ। ਅਸੀਂ ਹਰ ਕਿਸਮ ਦੇ ਇਲਜ਼ਾਮ ਇੱਕ ਦੂਜੇ ਤੇ ਲਾਏ ਨੇ ਔਰ ਉਹਨਾਂ ਕਰਕੇ ਅਸੀਂ ਇਲੈਕਸ਼ਨਾਂ ਵੀ ਲੜੀਆਂ ਨੇ, ਜਿੱਤੇ ਵੀ ਆ ਤੇ ਹਾਰੇ ਵੀ ਆ। ਲੇਕਿਨ ਮੈਂ ਇਹ ਸਮਝਦਾ ਵਾਂ ਕਿ ਅੱਜ ਇਹ ਮੁੱਦੇ ਛੋਟੇ ਰਹਿ ਗਏ ਨੇ। ਅੱਜ ਸਾਡੀ ਜਿਹੜੀ ਆਪਸ ਦੀ ਲੜਾਈ ਹੈ, ਇਹ ਛੋਟੀ ਰਹਿ ਗਈ ਹੈ। ਅੱਜ ਇਸ਼ੂ ਕੌਮ ਦਾ ਹੈ, ਅੱਜ ਇਸ਼ੂ ਪੰਥ ਦਾ ਹੈਗਾ ਔਰ ਪੰਥ ਦੇ ਇਸ਼ੂ ਕਰਕੇ ਅੱਜ ਅਸੀਂ ਸਾਰੇ ਦੁਬਾਰਾ ਇਕੱਠੇ ਹੋ ਰਹੇ ਹਾਂ। ਹੁਣ ਇਹਨਾਂ ਗੱਲਾਂ ਦਾ ਕੋਈ, ਮੈਂ ਸਮਝਦਾ ਕਿ ਅਕਾਲੀ ਦਲ ਬਾਦਲ, ਅਕਾਲੀ ਦਲ ਜਾਗੋ, ਅਕਾਲੀ ਦਲ ਪਰਮਜੀਤ ਸਿੰਘ ਸਰਨਾ, ਦਿੱਲੀ ਅਕਾਲੀ ਦਲ ਜਿਹਨੂੰ ਕਹਿੰਦੇ ਆ, ਉਹ ਇਕੱਠੇ ਹੋਣ ਤੋਂ ਬਾਅਦ ਨੱਬੇ ਪਰਸੈਂਟ ਵੋਟ ਬੈਂਕ ਇੱਕ ਪਾਸੇ ਆ ਗਿਆ। ਔਰ ਜਿਹੜੇ ਅੱਜ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ, ਇਹ ਹਰਮੀਤ ਕਾਲਕਾ ਹੋਵੇ, ਕਾਹਲੋਂ ਹੋਵੇ, ਪਿੱਛੋਂ ਇਹਨਾਂ ਦੀਆਂ ਤਾਰਾਂ ਸਰਸਾ ਸਾਹਿਬ ਕੋਲ ਨੇ। ਮੈਂ ਸਮਝਦਾ ਕਿ ਇਹ ਤੇ ਕਦੀ ਆਪਣੇ ਦਮ ਤੇ ਇਲੈਕਸ਼ਨ ਲੜੇ ਹੀ ਨਹੀਂ, ਇਹ ਆਪਣੇ ਦਮ ਤੇ ਇਲੈਕਸ਼ਨ ਜਿੱਤੇ ਹੀ ਨਹੀਂ। ਸਰਸਾ ਸਾਹਿਬ ਤੇ ਪੰਜਾਬੀ ਬਾਗ ਚੋਂ ਛੇ ਸੌ ਵੋਟਾਂ ਤੇ ਹਾਰ ਗਏ ਸੀਗੇ। ਅੱਜ ਉਹ ਪੰਥ ਦੀ ਗੱਲ ਕਰਦੇ ਨੇ, ਕਿਸ ਲਿਹਾਜ਼ ਨਾਲ ਪੰਥ ਦੀ ਗੱਲ ਕਰਦੇ ਨੇ? ਪੰਥ ਦੇ ਗੱਲ ਕਰਨ ਵਾਸਤੇ ਪੰਥ ਵਾਸਤੇ ਜੂਝਣਾ ਪੈਂਦਾ, ਸਰਕਾਰ ਦੀ ਝੋਲੀ 'ਚ ਨਹੀਂ ਬਹਿਣਾ ਪੈਂਦਾ।
आप देख रहे हैं नवोदय टाइम्स पंजाब केसरी टीवी। अभी थोड़ी देर पहले जागो पार्टी के अध्यक्ष Manjit Singh GK Shiromani Akali Dal में शामिल हुए हैं।
सुखबीर सिंह बादल की अगुवाई में सुखबीर सिंह बादल की अगुवाई में मंजीत सिंह जी के शामिल हुए हैं और हमारे साथ खुद बातचीत करने के लिए मौजूद है मंजीत सिंह जी के। जी के साहब, वजह क्या रही आप आज अकाली दल में शामिल हुए हो, क्योंकि पिछले दिनों आपके ऊपर आरोप लगे और आपको पार्टी से निकाल दिया गया था।
ਮੈਂ ਸਮਝਦਾ ਵਾਂ ਕਿ ਬਈ ਜਿਹੜੇ ਆਰੋਪ ਲਗਾਏ ਸੀਗੇ ਔਰ ਸੁਖਬੀਰ ਸਿੰਘ ਬਾਦਲ ਨੇ ਹੀ ਜਿਹੜੇ ਆਪਣੇ ਉਹਨਾਂ ਦੇ ਉਸ ਵੇਲੇ ਮੁੱਖ ਸਲਾਹਕਾਰ ਸੀਗੇ, ਉਹਨਾਂ ਦੇ ਕਹਿਣ ਦੇ ਉੱਤੇ ਮੈਨੂੰ ਪਾਰਟੀ ਚੋਂ ਕੱਢਿਆ ਸੀਗਾ। ਦਿੱਲੀ ਗੁਰਦੁਆਰਾ ਕਮੇਟੀ ਦੀ ਪ੍ਰਧਾਨਗੀ ਤੋਂ ਮੈਂ ਖੁਦ ਅਸਤੀਫਾ ਦਿੱਤਾ ਸੀਗਾ ਔਰ ਮੇਰਾ ਖਿਆਲ ਹੈ ਕਿ ਅੱਜ ਤੱਕ ਕੋਈ ਬੰਦਾ ਮੈਨੂੰ ਦੱਸ ਦੇਵੇ ਕਿ ਕਿਸੇ ਤੇ ਇਲਜ਼ਾਮ ਲੱਗੇ ਹੋਣ ਔਰ ਉਸਨੇ ਅਸਤੀਫਾ ਦਿੱਤਾ ਹੋਵੇ। ਇਹ ਗੁਰੂ ਦੀ ਬਖਸ਼ਿਸ਼ ਸੀ। ਮੈਂ ਸਮਝਦਾ ਸੀਗਾ ਕਿ ਧਾਰਮਿਕ ਜਗ੍ਹਾ ਤੇ ਬੈਠਾ ਮੈਨੂੰ ਅਸਤੀਫਾ ਦੇਣਾ ਚਾਹੀਦਾ, ਲੇਕਿਨ ਉਹਦੇ 'ਚ ਸਿਆਸਤ ਖੇਡੀ ਗਈ, ਬਾਦਲ ਸਾਹਿਬ ਨੂੰ ਮਜਬੂਰ ਕੀਤਾ ਗਿਆ ਮੈਨੂੰ ਪਾਰਟੀ 'ਚੋਂ। ਮੈਂ ਅਸਤੀਫਾ ਦਿੱਤਾ ਸੀ ਦੋ ਹਜ਼ਾਰ ਅਠਾਰਾਂ ਦਸੰਬਰ ਜਾਂ ਉੱਨੀ ਜਨਵਰੀ 'ਚ, ਤੇ ਮੈਨੂੰ ਅਪ੍ਰੈਲ 'ਚ, ਮਾਰਚ ਅਪ੍ਰੈਲ 'ਚ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਉੱਨੀ ਦੇ ਵਿੱਚ। ਮੈਂ ਸਮਝਦਾ ਵਾਂ ਕਿ ਅੱਜ ਉਹ ਆਪ ਤੁਰ ਕੇ ਮੈਨੂੰ ਜੇ ਜੁਆਇਨ ਕਰਾਉਣ ਆਏ ਨੇ, ਇਹ ਸਾਰੀ ਗੱਲਾਂ ਦਾ ਹੀ ਜਵਾਬ ਦੇ ਦਿੰਦਾ, ਇਹ ਸਾਰੀ ਚੀਜ਼ ਦਾ ਹੀ ਜਵਾਬ ਦੇ ਦਿੰਦਾ ਕਿ ਜਿਸ ਮਨਜੀਤ ਸਿੰਘ ਨੂੰ ਅਕਾਲੀ ਦਲ ਭਾਰ ਨਹੀਂ ਸੰਭਾਲ ਸਕਦਾ ਸੀ, ਅੱਜ ਅਕਾਲੀ ਦਲ ਉਸ ਨੂੰ ਵਾਪਸ ਜੁਆਇਨ ਕਰਾਉਣ ਆਇਆ। ਫਿਰ ਬਾਦਲ ਸਾਹਿਬ ਨਾਲ ਉਹਨਾਂ ਦੇ ਚੰਦੂ ਮਾਜਰਾ ਜੀ, ਨਾਲ ਉਹਨਾਂ ਦੇ ਭੂੰਦੜ ਸਾਹਿਬ ਸੀਨੀਅਰ ਲੀਡਰਸ਼ਿਪ ਨਾਲ ਆਈ ਹੈ, ਸਰਨਾ ਸਾਹਿਬ ਉਹਨਾਂ ਦੇ ਦਿੱਲੀ ਦੇ ਪ੍ਰਧਾਨ ਨੇ, ਉਹ ਨਾਲ ਆਏ ਨੇ, ਤੇ ਮੈਂ ਸਮਝਦਾ ਵਾਂ ਕਿ ਇਹਦੇ ਵਿੱਚ ਸਾਰੇ ਜਵਾਬ ਨੇ।
क्या अकाली दल की मजबूरी बन गई है कि सभी पंथक लोगों को इकट्ठा करना, क्योंकि जिस तरीके से दिल्ली में आपके ऊपर आरोप लगे, आप अलग हो गए, उसके बाद जो है पंजाब में भी अलग अलग धड़े जो हैं वो बने हुए हैं।
ਦੇਖੋ, ਅਕਾਲੀ ਦਲ ਦੀ ਮਜਬੂਰੀ ਤੁਸੀਂ ਕਹਿ ਲਓ, ਤੁਸੀਂ ਇਹ ਕਹੋ ਮਨਜੀਤ ਸਿੰਘ ਦੀ ਮਜਬੂਰੀ ਹੈ, ਤੁਸੀਂ ਇਹ ਕਹੋ ਸਰਨਾ ਸਾਹਿਬ ਦੀ ਮਜਬੂਰੀ ਹੈ ਜਿਹੜੇ ਬਾਈ ਸਾਲ ਲੜਦੇ ਰਹੇ ਅਕਾਲੀ ਦਲ ਦੇ ਨਾਲ। ਇਹ ਮਜਬੂਰੀ ਕੌਮ ਦੀ ਹੈ ਕਿ ਕੌਮ ਦੇ ਜਿਹੜੇ ਮਸਲੇ ਨੇ ਉਹਨਾਂ ਦੇ ਉੱਤੇ ਸਰਕਾਰ ਸੰਵੇਦਨਸ਼ੀਲ ਨਹੀਂ ਹੈ। ਇਸ ਵੇਲੇ ਮੈਂ ਇਹ ਸਮਝਦਾ ਵਾਂ ਕਿ ਆਪਣੇ ਮਸਲਿਆਂ ਨੂੰ ਹੱਲ ਕਰਾਉਣ ਲਈ ਜੋ ਲੋਕਾਂ ਦੀ ਆਵਾਜ਼ ਹੈ, ਇਹ ਮਨਜੀਤ ਸਿੰਘ ਨੇ ਫੈਸਲਾ ਕੋਈ ਅੱਧੀ ਰਾਤੀ ਨਹੀਂ ਕਰ ਲਿਆ। ਮੈਨੂੰ ਲੋਕਾਂ ਨੇ ਇੱਕੋ ਗੱਲ ਕਿ ਇਕੱਠੇ ਹੋ ਜਾਓ, ਸਰਕਾਰ ਤੁਹਾਡੀ ਪਰਵਾਹ ਨਹੀਂ ਕਰ ਰਹੀ। ਜਿਹੜੇ ਇਸ਼ੂ ਸਰਕਾਰ ਸਾਡੇ ਕੋਲੋਂ ਮੰਨ ਗਈ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾ ਪੁਰਬ ਦੇ ਉੱਤੇ, ਉਹਦੇ ਉੱਤੋਂ ਮੁਨਕਰ ਹੋ ਗਈ ਹੈ। ਮੈਂ ਸਮਝਦਾ ਵਾਂ ਕਿ ਇਹ ਪੰਥਕ ਜਿਹੜੇ ਇਸ਼ੂਜ਼ ਨੇ ਜਾਂ ਜਿਹੜਾ ਹੁਣ ਗਵਰਨਮੈਂਟ ਦਾ ਬਿਆਨ ਆਇਆ ਪਾਰਲੀਮੈਂਟ 'ਚ, ਹੋਮ ਮਿਨਿਸਟਰ ਸਾਹਿਬ ਬੋਲੇ ਨੇ ਰਾਜੋਆਣਾ ਦੀ ਫਾਂਸੀ ਦੇ ਉੱਤੇ, ਇਹ ਐਸੇ ਵੱਡੇ ਇਸ਼ੂਜ਼ ਨੇ ਸਾਡੇ, ਕਿਤੇ ਇੱਕ ਇੱਕ ਕਰਕੇ ਸਾਨੂੰ ਮਾਰਿਆ ਜਾ ਰਿਹਾ ਹੈ ਔਰ ਉਹਨਾਂ ਇਸ਼ੂਜ਼ ਕਰਕੇ ਸਾਨੂੰ ਇਕੱਠਾ ਹੋਣਾ ਪਿਆ। ਤੁਸੀਂ ਇਹ ਆਖੋ ਕਿ ਅਸੀਂ ਕੋਈ ਪੋਲੀਟੀਕਲ ਸੌਦਾ ਕੀਤਾ ਜਾਂ ਸਾਡੀ ਕੋਈ ਪੋਲੀਟੀਕਲ ਮਜਬੂਰੀ ਸੀ, ਉਹ ਤਾਂ ਹੁੰਦੀ ਹੈ ਜਦੋਂ ਕੋਈ ਇਲੈਕਸ਼ਨ ਰਾਉਂਡ ਦੀ ਕਾਰਨਰ ਹੋਵੇ। ਇਲੈਕਸ਼ਨ ਤਾਂ ਕੋਈ ਹੈ ਨਹੀਂ ਕਿ ਮੈਂ, ਸਰਨਾ ਸਾਹਿਬ ਔਰ ਬਾਦਲ ਅਕਾਲੀ ਦਲ, ਅਸੀਂ ਤਿੰਨੋਂ ਇੱਕ ਦੂਜੇ ਦੇ ਖਿਲਾਫ ਇਦਾਂ ਲੜੇ ਆ ਕਿ ਜਿੱਦਾਂ ਕੋਈ ਇੱਕ ਦੂਜੇ ਦਾ ਲਿਹਾਜ਼ ਨਹੀਂ ਰੱਖਿਆ ਹੋਵੇ, ਲੇਕਿਨ ਅੱਜ ਤਿੰਨੋਂ ਇੱਕੋ ਸਟੇਜ ਤੇ ਆਏ ਆ। ਉਹਦੇ ਪਿੱਛੇ ਕੌਮ ਦਾ ਮੈਂ ਸਮਝਦਾ ਵਾਂ ਕਿ ਨਬਜ਼ ਹੈ, ਕੌਮ ਦੀ ਆਵਾਜ਼ ਹੈ। ਕੌਮ ਚਾਹੁੰਦੀ ਹੈ ਕਿ ਇਸ ਵੇਲੇ ਆਪਣੀ ਹਉਮੈ, ਹੰਕਾਰ, ਆਪਣੀ ਈਗੋ ਨੂੰ ਛੋੜ ਕੇ ਪੰਥਕ ਮਸਲਿਆਂ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ।
अच्छा, दो हज़ार तेरह के जब चुनाव हुए थे, मैंने करीबी से आपको कवर भी किया था, क्योंकि आप उस समय शिरोमणि अकाली दल दिल्ली इकाई के प्रधान भी थे और उस समय चुनाव होते हैं दो हज़ार तेरह के अंदर। उस समय आप परमजीत सिंह सरना जो मौजूदा अध्यक्ष हैं उनको बड़ा करप्शन के आरोप भी लगाते थे कि, और उसके बाद प्रधान बने आप। करीब छः साल तक आप प्रधान रहे, विदेशों के दौरे भी किए आपने दिल्ली कमेटी में जिस तरीके से, क्योंकि सरना साहब लगातार कहते रहे हैं एक सौ पच्चीस करोड़ रुपए वो छोड़ के भी गए थे उस समय। और जिस तरीके के आज के हालात हैं, आपके समय भी हालात हैं रहे हैं, उन पूरे हालातों को आप कैसे देख रहे हैं?
ਦੇਖੋ, ਮੈਂ ਤੁਹਾਨੂੰ ਕੀ ਕਿਹਾ ਕਿ ਜਦੋਂ ਸਾਡੀਆਂ ਇਲੈਕਸ਼ਨਾਂ ਹੋਈਆਂ, ਅਸੀਂ ਇੱਕ ਦੂਜੇ ਦਾ ਲਿਹਾਜ਼ ਨਹੀਂ ਕੀਤਾ। ਅਸੀਂ ਹਰ ਕਿਸਮ ਦੇ ਇਲਜ਼ਾਮ ਇੱਕ ਦੂਜੇ ਤੇ ਲਾਏ ਨੇ ਔਰ ਉਹਨਾਂ ਕਰਕੇ ਅਸੀਂ ਇਲੈਕਸ਼ਨਾਂ ਵੀ ਲੜੀਆਂ ਨੇ, ਜਿੱਤੇ ਵੀ ਆ ਤੇ ਹਾਰੇ ਵੀ ਆ। ਲੇਕਿਨ ਮੈਂ ਇਹ ਸਮਝਦਾ ਵਾਂ ਕਿ ਅੱਜ ਇਹ ਮੁੱਦੇ ਛੋਟੇ ਰਹਿ ਗਏ ਨੇ। ਅੱਜ ਸਾਡੀ ਜਿਹੜੀ ਆਪਸ ਦੀ ਲੜਾਈ ਹੈ, ਇਹ ਛੋਟੀ ਰਹਿ ਗਈ ਹੈ। ਅੱਜ ਇਸ਼ੂ ਕੌਮ ਦਾ ਹੈ, ਅੱਜ ਇਸ਼ੂ ਪੰਥ ਦਾ ਹੈਗਾ ਔਰ ਪੰਥ ਦੇ ਇਸ਼ੂ ਕਰਕੇ ਅੱਜ ਅਸੀਂ ਸਾਰੇ ਦੁਬਾਰਾ ਇਕੱਠੇ ਹੋ ਰਹੇ ਹਾਂ। ਹੁਣ ਇਹਨਾਂ ਗੱਲਾਂ ਦਾ ਕੋਈ ਮੰਤਵ, ਕੋਈ ਫਾਇਦਾ, ਕੋਈ ਵਜੂਦ ਨਹੀਂ ਰਹਿ ਗਿਆ। ਇਸ ਵੇਲੇ ਫੈਸਲਾ ਕਿਸੇ ਹੋਰ ਚੀਜ਼ ਦਾ ਹੈ।
अब जब जागो पार्टी शिरोमणि अकाली दल में मर्ज हो गई और शिरोमणि अकाली दल बादल जो दिल्ली इकाई थी जिसके प्रधान जो है परमजीत सिंह सरना थे, वो अकाली दल में आ गए। अकाली दल अब तीनों जिस तरीके से एक हो गई हैं दिल्ली में, अब पंथक की अगर बात करें कितना मजबूती जो है अकाली दल को मिलेगी?
ਦੇਖੋ, ਸਾਡੇ ਤਿੰਨਾਂ ਦੇ ਇੱਕ ਹੋਣ ਨਾਲ ਜੇ ਤਾਂ ਮੈਂ ਸ਼ਰਤ ਰੱਖਦਾ ਕਿ ਮੈਨੂੰ ਪ੍ਰਧਾਨਗੀ ਦਿਓ ਜੀ, ਮੈਂ ਤਾਂ ਆਨਾ ਵਾਂ, ਮੇਰੀ ਕੋਈ ਸ਼ਰਤ ਨਹੀਂ। ਮੈਂ ਸਰਨਾ ਸਾਹਿਬ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ 'ਚ ਕੰਮ ਕਰਨ ਨੂੰ ਤਿਆਰ ਆ। ਮੈਂ ਇਹ ਸਮਝਦਾ ਕਿ ਅਕਾਲੀ ਦਲ ਬਾਦਲ, ਅਕਾਲੀ ਦਲ ਜਾਗੋ, ਅਕਾਲੀ ਦਲ ਪਰਮਜੀਤ ਸਿੰਘ ਸਰਨਾ, ਦਿੱਲੀ ਅਕਾਲੀ ਦਲ ਜਿਹਨੂੰ ਕਹਿੰਦੇ ਆ, ਉਹ ਇਕੱਠੇ ਹੋਣ ਤੋਂ ਬਾਅਦ ਨੱਬੇ ਪਰਸੈਂਟ ਵੋਟ ਬੈਂਕ ਇੱਕ ਪਾਸੇ ਆ ਗਿਆ। ਔਰ ਜਿਹੜੇ ਅੱਜ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ, ਇਹ ਹਰਮੀਤ ਕਾਲਕਾ ਹੋਵੇ, ਕਾਹਲੋਂ ਹੋਵੇ, ਪਿੱਛੋਂ ਇਹਨਾਂ ਦੀਆਂ ਤਾਰਾਂ ਸਰਸਾ ਸਾਹਿਬ ਕੋਲ ਨੇ। ਮੈਂ ਸਮਝਦਾ ਕਿ ਇਹ ਤੇ ਕਦੀ ਆਪਣੇ ਦਮ ਤੇ ਇਲੈਕਸ਼ਨ ਲੜੇ ਹੀ ਨਹੀਂ, ਇਹ ਆਪਣੇ ਦਮ ਤੇ ਇਲੈਕਸ਼ਨ ਜਿੱਤੇ ਹੀ ਨਹੀਂ। ਸਰਸਾ ਸਾਹਿਬ ਤੇ ਪੰਜਾਬੀ ਬਾਗ ਚੋਂ ਛੇ ਸੌ ਵੋਟਾਂ ਤੇ ਹਾਰ ਗਏ ਸੀਗੇ। ਅੱਜ ਉਹ ਪੰਥ ਦੀ ਗੱਲ ਕਰਦੇ ਨੇ, ਕਿਸ ਲਿਹਾਜ਼ ਨਾਲ ਪੰਥ ਦੀ ਗੱਲ ਕਰਦੇ ਨੇ? ਪੰਥ ਦੇ ਗੱਲ ਕਰਨ ਵਾਸਤੇ ਪੰਥ ਵਾਸਤੇ ਜੂਝਣਾ ਪੈਂਦਾ, ਸਰਕਾਰ ਦੀ ਝੋਲੀ 'ਚ ਨਹੀਂ ਬਹਿਣਾ ਪੈਂਦਾ। ਕਦੀ ਦਾੜ੍ਹੀ ਕੱਟਦੇ ਸੀਗੇ, ਕਦੀ ਰੱਖ ਲਈ, ਕਦੀ ਦਾੜ੍ਹੀ ਕਾਲੀ ਕਰਦੇ ਸੀ, ਕਦੀ ਛੱਡ ਦਿੱਤੀ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਇਹ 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 ਪੰਥ ਨੂੰ ਰਿਪਰੈਜ਼ੈਂਟ ਕਰਨਗੇ? ਉਹ ਬੀਜੇਪੀ ਦੇ ਇੱਕ ਲੀਡਰ ਵੱਡੇ ਨੇ ਕਿ ਛੁੱਟ ਭਈਆ ਨੇ, ਉਹ ਜਾਣਨ, ਲੇਕਿਨ ਉਹ ਬੀਜੇਪੀ ਦੀ ਗੱਲ ਕਰਨ, ਬੀਜੇਪੀ ਨੂੰ ਮਜ਼ਬੂਤੀ ਦੇਣ ਦੀ ਗੱਲ ਕਰਨ। ਉਹ ਦੇਖਣ ਕਿ ਬੀਜੇਪੀ ਨੂੰ ਕਿੱਦਾਂ ਸਿੱਖਾਂ ਦੀ ਵੋਟਾਂ ਜਿਹੜੀਆਂ ਜਿਸ ਕਰਕੇ ਉਹਨਾਂ ਨੂੰ ਲਿਜਾਇਆ ਗਿਆ, ਉਹ ਉਸ ਨੂੰ ਦੇਖਣ ਕਿੱਦਾਂ ਉਹਨਾਂ ਨੇ ਸਿਰੇ ਚਾੜ੍ਹਨਾ।
अब तीनों पार्टी जब एक हो गई हैं तो दिल्ली कमेटी के अब चुनाव भी क्योंकि इंटरनल चुनाव होने हैं, आप कह रहे हो कि नब्बे परसेंट वोटें हमारे पास हैं, तो अब माना जाए कि कमेटी आप लोगों की होगी?
ਆ ਦੇਖੋ, ਇਹ ਅਸੀਂ ਕਮੇਟੀ ਵਾਸਤੇ ਇਕੱਠੇ ਨਹੀਂ ਹੋਏ। ਕਮੇਟੀ ਦੇ ਵਿੱਚ ਕਈ ਮੈਂਬਰ ਐਸੇ ਨੇ ਜਿਹੜੇ ਅਕਾਲੀ ਦਲ ਤੋਂ ਜਿੱਤੇ ਜਾਂ ਸਰਨਾ ਸਾਹਿਬ ਤੋਂ ਜਿੱਤੇ ਨੇ ਤੇ ਅੱਜ ਉੱਥੇ ਜਾ ਕੇ ਬੈਠੇ ਨੇ। ਮੈਂ ਸਮਝਦਾ ਵਾਂ ਕਿ ਇਸ ਵੇਲੇ ਮੁੱਦਾ ਜਿਹੜਾ ਹੈ ਨਾ, ਉਹ ਮਸਲਿਆਂ ਦਾ ਹੈਗਾ। ਜਿਹੜੀ ਇਹ ਦਿੱਲੀ ਗੁਰਦੁਆਰਾ ਕਮੇਟੀ ਦੀ ਇਲੈਕਸ਼ਨ ਹੈ, ਇਹਦੇ ਵਿੱਚ ਮੈਂ ਸਮਝਦਾ ਕਿ ਅੱਜ ਜਿਹੜੀ ਕਮੇਟੀ ਕਾਬਜ਼ ਬੈਠੀ ਹੈ, ਸਮੇਤ ਪ੍ਰਧਾਨ, ਸਮੇਤ ਜਨਰਲ ਸਕੱਤਰ ਕਾਹਲੋਂ ਤੇ ਕਾਲਕਾ ਤੇ ਸਮੇਤ ਸਾਰੇ ਮੈਂਬਰ, ਇਹ ਸਾਰੇ ਕਿੱਥੋਂ ਜਿੱਤੇ ਨੇ? ਇਹ ਅਕਾਲੀ ਦਲ ਤੋਂ ਜਿੱਤੇ ਨੇ, ਬਾਲਟੀ ਤੋਂ ਜਿੱਤ ਕੇ ਗਏ ਨੇ। ਇਹ ਆਪਣੇ ਮੁਫਾਦ ਲਈ ਉੱਧਰ ਟੱਪੇ ਨੇ, ਆਪਣੇ ਫਾਇਦੇ ਲੈਣ ਵਾਸਤੇ ਟੱਪੇ ਨੇ, ਆਪਣੇ ਕੇਸ ਵਾਪਸ ਕਰਾਉਣ ਲਈ ਉੱਥੇ ਟੱਪੇ ਨੇ, ਕੋਟੇ ਪਰਮਿਟ ਲਾਇਸੈਂਸ ਲੈਣ ਲਈ, ਪੋਲੀਟੀਕਲ ਟਿਕਟਾਂ ਲੈਣ ਵਾਸਤੇ ਉੱਥੇ ਟੱਪੇ ਨੇ। ਮੈਂ ਸਮਝਦਾ ਵਾਂ ਅੱਜ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਮੁਫਾਦ ਛੱਡੋ, ਤੁਸੀਂ ਜਿਸ ਪਾਰਟੀ ਤੋਂ ਤੁਹਾਨੂੰ ਸੰਗਤ ਨੇ ਜਿਤਾਇਆ ਸੀ ਉਸ ਪਾਰਟੀ 'ਚ ਆਪਣੀ ਵਾਪਸੀ ਕਰੋ। ਨਹੀਂ ਵਾਪਸੀ ਕਰੋਗੇ, ਹਾਂ ਦੋ ਹਜ਼ਾਰ ਛੱਬੀ 'ਚ ਜਨਰਲ ਚੋਣਾਂ ਆਣੀਆਂ ਦਿੱਲੀ ਕਮੇਟੀ ਦੀਆਂ, ਇਹਨਾਂ ਨੂੰ ਜ਼ਮਾਨਤਾਂ ਬਚਾਉਣੀਆਂ ਮੁਸ਼ਕਿਲ ਹੋ ਜਾਣਗੀਆਂ। ਇਹਨਾਂ ਨੇ ਜਿਹੜਾ ਟੋਕਰੀ ਅਕਾਲੀ ਦਲ ਬਣਾਇਆ ਉਹਨੂੰ ਤਾਂ ਕੈਂਡੀਡੇਟ ਵੀ ਨਹੀਂ ਲੱਭਣੇ। ਮੈਂ ਸਮਝਦਾ ਇਹ ਹਾਲਾਤ ਨੇ।
क्या मानते हैं अब दिल्ली कमेटी के जो चुनाव होंगे, इंटरनल या फिर इंटरनल होंगे या नहीं होंगे, आपको क्या लगता है दिल्ली का अब सिनेरियो किस तरफ जा रहा है?
ਦੇਖੋ, ਦਿੱਲੀ ਗੁਰਦੁਆਰਾ ਕਮੇਟੀ ਦਾ ਸਿਨੈਰੀਓ ਬਦਲੇਗਾ ਇੰਟਰਨਲ ਚੁਣਾਵਾਂ ਦਾ ਵੀ। ਬੜੇ ਮੈਂਬਰ ਜਿਹੜੇ ਨੇ ਉਹਨਾਂ ਤੋਂ ਹਤਾਸ਼ ਬੈਠੇ ਨੇ, ਨਾਰਾਜ਼ ਬੈਠੇ ਨੇ। ਗੁਰਦੁਆਰਾ ਕਮੇਟੀ ਦੀ ਵਰਕਿੰਗ ਐਸੀ ਬੁਰੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਕੂਲ ਸਾਡੇ ਤਬਾਹ ਹੋ ਚੁੱਕੇ ਨੇ, ਤਨਖਾਹਾਂ ਦਿੱਤੀਆਂ ਨਹੀਂ ਜਾ ਰਹੀਆਂ, ਪੀਐਫ ਜਿਹੜੀ ਜਾਂ ਜਿਹੜੀ ਗਵਰਨਮੈਂਟ ਦੀ ਸਟੈਚੂਟਰੀ ਰਿਕੁਆਇਰਮੈਂਟ ਹੈ ਉਹ ਵੀ ਨਹੀਂ ਦਿੱਤੀ ਜਾ ਰਹੀ ਇਹਨਾਂ ਕੋਲੋਂ। ਮੈਂ ਸਮਝਦਾ ਵਾਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਹ ਸਿਵਾਏ ਗੁਰੂ ਦੀ ਗੋਲਕ ਨੂੰ ਮਿਸਯੂਜ਼ ਕਰਨ ਵਾਸਤੇ ਜਾਂ ਉਹਦਾ ਪੋਲੀਟੀਕਲ ਲਾਹਾ ਲੈਣ ਵਾਸਤੇ ਇਹ ਸਾਰੇ ਇਕੱਠੇ ਹੋਏ ਨੇ। ਇਹ ਇਹ ਉਸ ਤੋਂ ਗੁਰਦੁਆਰਾ ਕਮੇਟੀ ਦਾ ਕੋਈ ਸੁਧਾਰ ਜਾਂ ਕੌਮ ਦਾ ਕੋਈ ਸੁਧਾਰ ਕਰਨ ਵਾਸਤੇ ਨਹੀਂ ਇਕੱਠੇ ਹੋਏ।
अब लगता है कि जिस तरीके से अब तीनों लोग किस तरीके से आगे चलोगे, क्योंकि परमजीत सिंह सरना, मनजीत सिंह जीके और उधर क्या नाम हरविंदर सिंह सरना, सब लोग एक ही मंच पर अब किस तरीके से आगे बढ़ोगे?
ਦੇਖੋ, ਸਿਚੁਏਸ਼ਨ ਇਹ ਹੈ ਕਿ ਇਹ ਜੇ ਅਸੀਂ ਇਸ ਵੇਲੇ ਵੀ ਆਪਸ 'ਚ ਸਿਆਸਤ ਕੀਤੀ ਨਾ, ਤੇ ਸੰਗਤ ਸਾਨੂੰ ਵੀ ਮਾਫ ਨਹੀਂ ਕਰੇਗੀ। ਅਸੀਂ ਐਡਾ ਵੱਡਾ ਫੈਸਲਾ ਲੈ ਕੇ ਆਪਣਾ ਈਗੋ ਛੋੜ ਕੇ ਅਸੀਂ ਸਾਰੇ ਇਕੱਠੇ ਹੋਏ ਹਾਂ, ਭਾਵੇਂ ਉਹ ਸਰਨਾ ਸਾਹਿਬ ਹੋਣ, ਭਾਵੇਂ ਜੀਕੇ ਹੋਵੇ, ਭਾਵੇਂ ਉਹ ਬਾਦਲ ਸਾਹਿਬ ਹੋਣ। ਮੈਂ ਸਮਝਦਾ ਵਾਂ ਕਿ ਇਸ ਵੇਲੇ ਸਾਡਾ ਆਪਣਾ ਮੁਫਾਦ ਨਹੀਂ ਰਹਿਣਾ ਚਾਹੀਦਾ।
ਤੁਸੀਂ ਇਹ ਦੇਖੋ ਕਿ ਮੈਂ ਅਕਾਲੀ ਦਲ ਦਾ ਵੀ ਪ੍ਰਧਾਨ ਸੀ, ਮੈਂ ਦਿੱਲੀ ਗੁਰਦੁਆਰਾ ਕਮੇਟੀ ਦਾ ਵੀ ਪ੍ਰਧਾਨ ਸੀ, ਅੱਜ ਮੈਂ ਆਪਣੀ ਪਾਰਟੀ ਦਾ ਵੀ ਪ੍ਰਧਾਨ ਆ। ਮੈਂ ਸਾਰੀ ਚੀਜ਼ਾਂ ਨੂੰ ਛੋੜ ਕੇ ਕਿਸੇ ਅਹੁਦੇ ਤੇ ਸ਼ਰਤ ਲਗਾਏ ਬਗੈਰ ਮੈਂ ਫੈਸਲਾ ਕੀਤਾ ਔਰ ਮੈਂ ਵਾਪਸ ਗਿਆ ਵਾਂ। ਮੈਂ ਸਮਝਦਾ ਵਾਂ ਕਿ ਇਹ ਜਿਹੜਾ ਕੀ ਕਹਿੰਦੇ ਨੇ ਫੈਸਲਾ ਲਿਆ, ਇਹ ਕੌਮ ਦੇਖ ਰਹੀ ਹੈ ਔਰ ਕੌਮ ਜੇ ਮੈਂ ਇਸ ਫੈਸਲੇ ਦੀ ਆੜ ਦੇ ਵਿੱਚ ਕੋਈ ਸਿਆਸਤ ਕਰਾਂਗਾ ਫਿਰ ਮੈਨੂੰ ਵੀ ਨਹੀਂ ਬਖਸ਼ੇ।
लेकिन जीके साहब, पहले जब दो हज़ार तेरह से पहले की अगर बात करें तो आपकी पार्टी एक जिसका चुनाव चिन्ह मोमबत्ती था, उसको आपने अकाली दल में मर्ज कर लिया था, लेकिन फिर अकाली दल से आपको निकाल दिया गया। फिर आपने जागो पार्टी बनाई और फिर जागो पार्टी को आज आपने शिरोमणि अकाली दल में जो है मर्ज कर दिया। लगातार पार्टी बनाना, शिरोमणि अकाली दल में मर्ज करना।
ਇਸ ਤਰ੍ਹਾਂ ਹੈ ਕਿ ਉੱਨੀ ਸੌ ਪਚੱਤਰ ਦੇ ਵਿੱਚ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਹੋਰਾਂ ਨੂੰ ਵੀ ਅਕਾਲੀ ਦਲ ਚੋਂ ਕੱਢਿਆ ਸੀ ਔਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਅਕਾਲੀ ਦਲ। ਮਾਸਟਰ ਤਾਰਾ ਸਿੰਘ ਇਲੈਕਸ਼ਨਾਂ ਲੜੀਆਂ, ਤੇਈ ਤੇਈ ਸੀਟਾਂ ਜਿੱਤੀਆਂ ਸੀ ਅਕਾਲੀ ਦਲ ਨੇ ਔਰ ਸਾਡੀ ਪਾਰਟੀ ਨੇ। ਉੱਨੀ ਸੌ ਇਕਾਸੀ ਜਥੇਦਾਰ ਸੰਤੋਖ ਸਿੰਘ ਹੋਰਾਂ ਦਾ ਕਤਲ ਹੁੰਦਾ ਮੇਰੇ ਪਿਤਾ ਦਾ। ਬਿਆਸੀ ਦੇ ਵਿੱਚ ਸੰਤ ਭਿੰਡਰਾਂ ਵਾਲੇ ਔਰ ਸੰਤ ਲੌਂਗੋਵਾਲ ਮੈਨੂੰ ਅਪੀਲ ਕਰਦੇ ਨੇ ਕਿ ਮਨਜੀਤ, ਤੁਸੀਂ ਆਪਣਾ ਅਕਾਲੀ ਦਲ ਛੱਡੋ ਕਿਉਂਕਿ ਧਰਮ ਯੁੱਧ ਮੋਰਚਾ ਲੱਗ ਗਿਆ, ਤੁਸੀਂ ਸਾਰੇ ਇਕੱਠੇ ਹੋਵੋ ਔਰ ਇਕੱਠੇ ਹੋ ਕੇ ਇਹ ਕੌਮ ਦੀ ਲੜਾਈ ਜਿਹੜੀ ਉਹ ਵੱਡੀ ਹੈ। ਇਸ ਵੇਲੇ ਮੈਨੂੰ ਅੰਮ੍ਰਿਤਸਰ ਬੁਲਾਇਆ ਜਾਂਦਾ ਨੇ, ਮੇਰੇ ਉੱਤੇ ਪੋਲੀਟੀਕਲ ਸ਼ਿਕੰਜਾ ਕੱਸਿਆ ਜਾਂਦਾ ਹੈ, ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮੈਨੂੰ ਪੋਲੀਟੀਕਲੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਕਾਲੀ ਦਲ ਤੋਂ ਕੱਢਿਆ ਜਾਂਦਾ। ਅੱਜ ਅਕਾਲੀ ਦਲ ਮੈਨੂੰ ਵਾਪਸ ਲੈਣ ਆਇਆ। ਹੁਣ ਦੂਜੇ ਪਾਸੇ ਤੁਸੀਂ ਆ ਜਾਓ, ਜਿਹੜੇ ਲੋਕੀ ਇਸ ਵੇਲੇ ਬੀਜੇਪੀ ਦੇ ਸਿੱਖ ਚਿਹਰੇ ਨੇ, ਉਹਨਾਂ 'ਚ ਦਿੱਲੀ ਕਮੇਟੀ ਵੀ ਹੈ, ਉਹਨਾਂ 'ਚ ਹਰਿਆਣਾ ਕਮੇਟੀ ਵੀ ਹੈ, ਉਹਨਾਂ 'ਚ ਹੋਰ ਕਮੇਟੀਆਂ ਵੀ ਨੇ, ਸਰਸਾ ਸਾਹਿਬ ਵੀ ਨੇ। ਹੁਣ ਦਿੱਲੀ 'ਚ ਚੁਣਾਵ ਹੁੰਦੇ ਨੇ ਕਾਰਪੋਰੇਸ਼ਨ ਦੇ, ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਦਸੰਬਰ ਨੂੰ ਨਤੀਜੇ ਆਉਂਦੇ ਨੇ। ਕਿੱਥੇ ਅਕਾਲੀ ਦਲ ਨੂੰ ਅੱਠ ਸੀਟਾਂ ਦਿੰਦੇ ਸੀ ਔਰ ਸਰਸਾ ਸਾਹਿਬ ਕਹਿੰਦੇ ਸੀ ਮੈਂਬਰਾਂ ਨੂੰ ਮੈਂ ਗਿਆਰਾਂ ਸੀਟਾਂ ਲੈ ਰਿਹਾ ਵਾਂ, ਬੀਜੇਪੀ ਦੋ ਸੌ ਬਹੱਤਰ ਚੋਂ ਗਿਆਰਾਂ ਸੀਟਾਂ ਮੈਨੂੰ ਦੇ ਰਹੀ ਹੈ ਤਾਂ ਕਿ ਮੈਂਬਰ ਮੇਰੇ ਕੋਲ ਇਕੱਠੇ ਰਹਿਣ, ਮੈਂ ਉਹਨਾਂ ਨੂੰ ਲਾਰਾ ਲਾਈ ਰੱਖਾਂ। ਜਿੱਦਣ ਸੀਟਾਂ ਵੰਡੀਆਂ ਗਈਆਂ ਇਹਨਾਂ ਨੂੰ ਇੱਕ ਸੀਟ ਨਹੀਂ ਮਿਲੀ। ਇਹ ਰੋਏ ਪਿੱਟੇ ਜਾ ਕੇ ਨੱਕ ਰਗੜੇ, ਦੋ ਸੀਟਾਂ ਦਿੱਤੀਆਂ ਔਰ ਸਿੱਖਾਂ ਦੇ ਗੜ੍ਹ 'ਚ ਦਿੱਤੀਆਂ, ਫਤਿਹ ਨਗਰ ਔਰ ਸ਼ਿਵ ਨਗਰ। ਮੈਂ ਸਮਝਦਾ ਵਾਂ ਜਿਸ ਨੂੰ ਸਾਊਥ ਜਨਕਪੁਰੀ ਕਿਹਾ ਜਾਂਦਾ ਹੈ। ਸਿੱਖ ਗੜ੍ਹ ਦੇ ਵਿੱਚੋਂ ਦੋਵੇਂ ਸੀਟਾਂ ਟਿਕਾ ਕੇ ਹਾਰੇ ਸਰਸਾ ਸਾਹਿਬ। ਬੀਜੇਪੀ ਵੈਸਟ ਦਿੱਲੀ 'ਚ ਜਿਹੜਾ ਸਿੱਖਾਂ ਦਾ ਗੜ੍ਹ ਹੈ, ਪਚਾਸੀ ਪਰਸੈਂਟ ਸੀਟਾਂ ਜਿੱਤੀਆਂ ਸੀ ਕਾਰਪੋਰੇਸ਼ਨ ਦੀਆਂ। ਆਮ ਆਦਮੀ ਪਾਰਟੀ ਜਿੱਤੀ, ਬੀਜੇਪੀ ਨੂੰ ਉੱਥੇ ਸਿੱਖਾਂ 'ਚੋਂ ਵੋਟ ਨਹੀਂ ਮਿਲੀ। ਮੈਂ ਸਮਝਦਾ ਵਾਂ ਕਿ ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਦਿੱਲੀ ਦਾ ਸਿੱਖ ਕੀ ਸੋਚ ਰਿਹਾ, ਉਹ ਕਿਹਦੀ ਆਵਾਜ਼ ਦੇ ਉੱਤੇ ਵੋਟ ਪਾਏਗਾ। ਇਹ ਸਰਕਾਰੀ ਜਿਨ੍ਹਾਂ ਦੇ ਉੱਤੇ ਠੱਪੇ ਲੱਗੇ ਹੋਏ ਨੇ, ਇਹਨਾਂ ਦੇ ਆਖੇ ਕਿਸੇ ਨੇ ਵੋਟ ਨਹੀਂ ਪਾਣੀ। ਆਉਣ ਵਾਲਾ ਸਮਾਂ ਤੁਹਾਨੂੰ ਦੱਸੇਗਾ ਕਿ ਇੱਕ ਤਰਫਾ ਸਾਰੇ ਰਿਜ਼ਲਟ ਆਣਗੇ।
अच्छा, शिरोमणि अकाली दल बादल इतनी ऊंचाइयों पर था और जिस तरीके से अभी फॉल डाउन जो है वो चल रहा है, इसके पीछे वजह क्या मानते हैं आप?
ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਗਲਤੀਆਂ ਸੀਗੀਆਂ ਵੱਡੀਆਂ, ਔਰ ਉਹ ਗਲਤੀਆਂ ਦਾ ਨਤੀਜਾ ਹੈ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਪਾਸਾ ਵਟਿਆ। ਅੱਜ ਸ਼੍ਰੋਮਣੀ ਅਕਾਲੀ ਦਲ ਵਾਪਸ ਉਹਨਾਂ ਗਲਤੀਆਂ ਨੂੰ ਰਿਅਲਾਈਜ਼ ਕਰਦਾ ਹੋਇਆ ਮਜ਼ਬੂਤੀ ਦੀ ਗੱਲ ਕਰ ਰਿਹਾ, ਮਜ਼ਬੂਤੀ ਦੇ ਐਫਰਟਸ ਕਰ ਰਿਹਾ। ਅੱਜ ਦਾ ਵੀ ਜਿਹੜਾ ਕੰਮ ਹੈ, ਇਹ ਮਜ਼ਬੂਤੀ ਦਾ ਐਫਰਟ ਹੈ। ਔਰ ਖਾਲੀ ਦਿੱਲੀ ਨਹੀਂ, ਇਹ ਤਾਂ ਤੁਸੀਂ ਦਿੱਲੀ ਦੇਖੀਏ, ਜੇ ਸਰਨਾ ਸਾਹਿਬ ਬਾਈ ਸਾਲ ਉਹਨਾਂ ਨੂੰ ਬੋਲਦੇ ਰਹੇ, ਉਹਨਾਂ ਨੂੰ ਝਗੜਦੇ ਰਹੇ, ਉਹਨਾਂ ਤੇ ਇਲਜ਼ਾਮ ਲਾਉਂਦੇ ਰਹੇ ਔਰ ਇਲੈਕਸ਼ਨਾਂ ਲੜਦੇ ਰਹੇ, ਉਹ ਉਹਨਾਂ ਦੀ ਵਾਪਸੀ ਹੋਈ ਹੈ। ਅੱਜ ਮੇਰੀ ਵਾਪਸੀ ਹੋਈ ਹੈ ਚਾਰ ਸਾਲ ਦੇ ਬਾਅਦ। ਪੰਜਾਬ ਦੇ ਵੱਡੇ ਲੀਡਰ ਔਰ ਪੰਜਾਬ ਦੇ ਵੱਡੇ ਜਿਹੜੇ ਦਿੱਗਜ ਅਕਾਲੀ ਦਲ, ਜਿਨ੍ਹਾਂ ਨੇ ਅਕਾਲੀ ਦਲ ਨੂੰ ਸੇਧ ਦਿੱਤੀ ਆਪਣੀ ਜੀਵਨ ਦੇ ਵਿੱਚ ਔਰ ਅਕਾਲੀ ਦਲ ਦਾ ਹਿੱਸਾ ਰਹੇ ਨੇ, ਮੈਂ ਸਮਝਦਾ ਕਿ ਹੁਣ ਉਹਨਾਂ ਦੀ ਵਾਪਸੀ ਵੀ ਤੁਸੀਂ ਛੇਤੀ ਦੇਖੋਗੇ।
क्या पंजाब जाएंगे? जो लोग नाराज हैं अकाली दल से, उनको मनाने की कोशिश करेंगे?
ਕੌਮ ਦੇ ਕੰਮਾਂ ਵਾਸਤੇ ਅਸੀਂ ਪੰਜਾਬ ਵੀ ਜਾਵਾਂਗੇ, ਅਸੀਂ ਦੂਜੀਆਂ ਪਾਰਟੀਆਂ ਕੋਲ ਵੀ ਜਾਵਾਂਗੇ, ਬੀਜੇਪੀ ਕੋਲ ਵੀ ਜਾਵਾਂਗੇ, ਸਮਝਾਵਾਂਗੇ ਕਿ ਤੁਸੀਂ ਕਿੱਥੇ ਗਲਤੀ ਕਰਦੇ ਪਏ ਹੋ। ਔਰ ਬੀਜੇਪੀ, ਮੈਂ ਜਿੱਦਾਂ ਕਿਹਾ ਕਿ ਮੋਦੀ ਸਾਹਿਬ ਨੇ ਬੜੇ ਚੰਗੇ ਕੰਮ ਵੀ ਕੀਤੇ ਨੇ ਸਿੱਖਾਂ ਲਈ, ਦੱਸਾਂਗੇ ਉਹਨਾਂ ਨੂੰ ਕਿ ਇੰਨੇ ਚੰਗੇ ਕੰਮ ਕਰਕੇ ਇਹ ਦੋ ਕੰਮ ਜਾਂ ਚਾਰ ਕੰਮ ਸਾਡੇ ਕਿਉਂ ਨਹੀਂ ਤੁਸੀਂ ਸਿਰੇ ਚਾੜਦੇ ਪਏ ਜਿਹੜੇ ਤੁਸੀਂ ਕਮਿਟ ਕੀਤੇ ਨੇ, ਔਰ ਜਾਂ ਤੁਸੀਂ ਹਿੰਦੁਸਤਾਨ ਦੇ ਵਿੱਚੋਂ ਕੰਮ ਨਾ ਕੀਤੇ ਹੋਣ। ਤੁਸੀਂ ਜੇ ਬਿਲਕਿਸ ਬਾਨੋ ਵਾਸਤੇ ਕਰ ਸਕਦੇ ਹੋ, ਜੇ ਤੁਸੀਂ ਰਾਜੀਵ ਗਾਂਧੀ ਦੇ ਕਾਤਲਾਂ ਦੀ ਕਰ ਸਕਦੇ ਹੋ, ਜੇ ਤੁਸੀਂ ਦਿੱਲੀ ਦਾ ਜਿਹੜਾ ਬੁਚਰ ਹੈਗਾ ਸੀਗਾ, ਕਸਾਈ ਹੈਗਾ ਸੀਗਾ, ਤੁਸੀਂ ਉਹਦੇ ਵਾਸਤੇ ਕਰ ਸਕਦੇ ਹੋ, ਤੇ ਮੈਂ ਸਮਝਦਾ ਥੋੜਾ ਆਰਾਮ ਨਾਲ ਚੱਲੋ ਬਈ। ਜੇ ਮੈਂ ਸਮਝਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਇਹਦਾ ਫਾਇਦਾ ਹੋਏਗਾ ਜਿਹੜੇ ਸਾਡੇ ਮਸਲੇ ਨੇ, ਜੇ ਉਹਨਾਂ ਨੂੰ ਹੱਲ ਕਰਦੀ ਏ। ਨਹੀਂ ਹੱਲ ਕਰੇਗੀ, ਸਾਡੇ ਕੋਲ ਕੋਈ ਰਸਤਾ ਨਹੀਂ, ਅਸੀਂ ਸੜਕਾਂ ਤੇ ਨਿਕਲਾਂਗੇ ਔਰ ਸਰਕਾਰ ਦਾ ਵਿਰੋਧ ਕਰਾਂਗੇ।
अच्छा, अब आप अकाली दल के नेता हम आपको कहेंगे, क्या लगता है कि दो हज़ार चौबीस के चुनाव भी है, इसमें बीजेपी और अकाली दल का गठबंधन होना चाहिए? अगर होना चाहिए तो कितना फ़ायदा जो है अकाली दल को मिलेगा इससे और बीजेपी को आपस में दोनों को मिलेगा?
ਦੇਖੋ, ਪੰਜਾਬ ਦੇ ਵਿੱਚ ਇਹ ਦੋਵੇਂ ਵੱਖ ਹੋਏ ਨੇ ਤੇ ਆਮ ਆਦਮੀ ਪਾਰਟੀ ਜਗ੍ਹਾ ਬਣਾ ਗਈ ਆਪਣੀ, ਕਾਂਗਰਸ ਨੂੰ ਵੀ ਮਾਰ ਗਈ, ਇਹਨਾਂ ਦੋਵਾਂ ਨੂੰ ਵੀ ਮਾਰ ਗਈ। ਅਕਾਲੀ ਦਲ ਦੇ ਨਾਲ ਅਗਰ ਬੀਜੇਪੀ ਸਮਝੌਤਾ ਕਰਦੀ ਹੈ, ਸਮਝੌਤਾ ਹੁਣ ਇਹ ਨਹੀਂ ਹੋਏਗਾ ਕਿ ਇਹ ਬਾਦਲ ਸਾਹਿਬ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਇਹ ਸੋਚ ਲਵੇ ਕਿ ਬਈ ਅਸੀਂ ਆਪਣੀ ਜਿੱਤ ਵਾਸਤੇ ਸਮਝੌਤਾ ਕਰ ਲਈਏ। ਜੇ ਸਾਡੇ ਮੁੱਦੇ ਹੱਲ ਕਰਦੀ ਹੈ ਤੇ ਫਿਰ ਸਮਝੌਤਾ ਹੋਏਗਾ, ਔਰ ਜੇ ਮੁੱਦਿਆਂ ਦੇ ਉੱਤੇ ਅਕਾਲੀ ਦਲ ਆਪਣੇ ਆਪ ਨੂੰ ਵੱਖਰਾ ਰੱਖਦੀ ਹੈ, ਮੈਂ ਸਮਝਦਾ ਜਿਹੜੇ ਹਲੇ ਵੀ ਲੋਕ ਨਾਰਾਜ਼ ਨੇ ਅਕਾਲੀ ਦਲ ਦੇ ਨਾਲ ਜਾਂ ਸੁਖਬੀਰ ਬਾਦਲ ਦੇ ਨਾਲ, ਇਹ ਸਾਰੇ ਬੰਦੇ ਜਿਹੜੇ ਨੇ ਇਹ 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 ਅਕਾਲੀ ਦਲ ਦਾ ਵਜ਼ਨ ਵਾਧਾ ਉਹਦੇ ਵਿੱਚ। ਮੈਂ ਸਮਝਦਾ ਇਹ ਮੌਕਾ ਅਕਾਲੀ ਦਲ ਕੋਲ। ਔਰ ਅਸੀਂ ਵੀ ਜਿਹੜਾ ਅੱਜ ਫੈਸਲਾ ਲਿਆ, ਅਸੀਂ ਕੋਈ ਪੋਲੀਟੀਕਲ ਫੈਸਲਾ ਤੇ ਲਿਆ ਨਹੀਂ ਇਲੈਕਸ਼ਨਾਂ ਕਰਕੇ, ਅਸੀਂ ਕੌਮ ਦੇ ਮਸਲਿਆਂ ਵਾਸਤੇ ਫੈਸਲਾ ਲਿਆ। ਅਕਾਲੀ ਦਲ ਨੂੰ ਕੌਮ ਦੇ ਮਸਲਿਆਂ ਵਾਸਤੇ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਲਈ ਤਿਆਰ ਰਹਿਣਾ ਪਏਗਾ। ਔਰ ਜੇ ਸਰਕਾਰ ਸਾਡੇ ਮੁੱਦੇ ਸੰਵੇਦਨਸ਼ੀਲ ਹੁੰਦੀ ਹੈ ਔਰ ਮੁੱਦੇ ਹੱਲ ਕਰਦੀ ਹੈ, ਮੈਂ ਸਮਝਦਾ ਕੋਈ ਹਰਜ਼ ਨਹੀਂ ਹੈਗਾ। ਅਸੀਂ ਮਿਨੋਰਟੀ ਕਮਿਊਨਿਟੀ ਆ, ਸਾਨੂੰ ਹੱਥ ਮਿਲਾਉਣ ਦੇ ਵਿੱਚ ਕੋਈ ਹਰਜ਼ ਨਹੀਂ ਹੋਏਗਾ ਜੇ ਸਾਡੇ ਮੁੱਦੇ ਹੱਲ ਹੋਣਗੇ।
बातचीत चल रही है बीजेपी से कि गठबंधन हो?
ਮੈਂ ਤਾਂ ਅੱਜ ਪਾਰਟੀ ਚ ਆਇਆ, ਮੈਂ ਉਸ ਦੇ ਉੱਤੇ ਤੇ ਕੋਈ ਟਿੱਪਣੀ ਕਰ ਨਹੀਂ ਸਕਦਾ, ਲੇਕਿਨ ਮੈਂ ਸਮਝਦਾ ਵਾਂ ਕਿ ਹਮੇਸ਼ਾ ਡਿਪਲੋਮੈਟਿਕ ਚੈਨਲ ਜਿਹੜੇ ਨੇ ਉਹ ਖੁੱਲੇ ਰਹਿੰਦੇ ਨੇ, ਕੋਈ ਨਾ ਕੋਈ ਗੱਲਬਾਤ ਜ਼ਰੂਰ ਹੁੰਦੀ ਹੋਏਗੀ, ਲੇਕਿਨ ਮੈਨੂੰ ਇਸ ਦੀ ਕੋਈ ਖਬਰ ਨਹੀਂ ਹੈ। ਲੇਕਿਨ ਮੈਂ ਆਪਣੇ ਤਜਰਬੇ ਤੋਂ ਕਹਿ ਸਕਦਾ ਵਾਂ ਕਿ ਜਿਹੜੀ ਪਾਰਟੀ ਦਾ ਕੋਈ ਚਾਲੀ ਪੰਜਾਹ ਸਾਲ ਦਾ ਗਠਬੰਧਨ ਰਿਹਾ ਹੋਵੇ, ਉਹਦੇ 'ਚ ਕਈ ਸੈੱਲ ਐਸੇ ਹੁੰਦੇ ਨੇ ਜਿਹੜੇ ਅੱਜ ਵੀ ਚਾਹੁੰਦੇ ਨੇ ਕਿ ਗੱਲਾਂ ਮੁੱਕਣੀਆਂ ਚਾਹੀਦੀਆਂ ਨੇ।
तो बिल्कुल ये थे मंजीत सिंह जी के, जिन्होंने नवोदय टाइम्स पंजाब केसरी के साथ खास बातचीत की। दिल्ली से कमल कुमार कंसल, नवोदय टाइम्स पंजाब केसरी टीवी।